ਅੱਜ ਲੈ ਕੇ ਆਏ ਹਾਂ ਜੀ ਆਪਾਂ ਤੁਹਾਡੇ ਨਾਲ ਕੱਦੂ ਦਾ ਰਾਇਤਾ ਰੈਸਪੀ, ਬਿਨਾਂ ਉਬਾਲੇ ਕੱਦੂ ਦਾ ਰਾਇਤਾ ਰੈਸਪੀ। ਜਦੋਂ ਜੇ ਤੁਸੀਂ ਇਸ ਤਰੀਕੇ ਨਾਲ ਕੱਦੂ ਦਾ ਰਾਇਤਾ ਬਣਾਓਗੇ ਤਾਂ ਸਾਰੇ ਤਰੀਕੇ ਭੁੱਲ ਜਾਓਗੇ ਜੀ। ਤੇ ਜਦੋਂ ਆਪਾਂ ਕੱਦੂ ਨੂੰ ਉਬਾਲ ਕੇ ਬਣਾਉਂਦੇ ਹਾਂ ਰਾਇਤਾ, ਤਾਂ ਸਾਰੇ ਪੌਸ਼ਟਿਕ ਤੱਤ ਪਾਣੀ ਵਿੱਚ ਨਿਕਲ ਜਾਂਦੇ ਨੇ ਕੱਦੂ ਦੇ। ਤਾਂ ਤੁਸੀਂ ਇਸ ਤਰੀਕੇ ਨਾਲ ਬਣਾਓ ਤੇ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਨਿਊ ਤਰੀਕਾ ਕੱਦੂ ਦਾ ਰਾਇਤਾ ਬਣਾਉਣ ਦਾ ਜੀ। ਹੈਲੋ ਜੀ, ਸਵਾਗਤ ਹੈ ਤੁਹਾਡਾ cooking with Garg family channel ਤੇ। ਜਿਵੇਂ ਕਿ ਜੀ ਗਰਮੀਆਂ ਸ਼ੁਰੂ ਨੇ ਤੇ ਗਰਮੀਆਂ ਵਿੱਚ ਰਾਇਤਾ ਠੰਡਾ ਹੁੰਦਾ ਹੈ ਤੇ ਸਰੀਰ ਲਈ ਵਧੀਆ ਹੁੰਦਾ ਜੀ ਤੇ ਠੰਡਕ ਪਹੁੰਚਾਉਂਦਾ ਸਰੀਰ ਨੂੰ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਕੱਦੂ ਦੇ ਰਾਇਤੇ ਦੀ। ਤੇ ਅੱਜ ਆਪਾਂ ਬਿਨਾਂ ਉਬਾਲੇ ਕੱਦੂ ਦਾ ਰਾਇਤਾ ਬਣਾਵਾਂਗੇ। ਇਹ ਰਾਇਤਾ ਬਣਾਉਣਾ ਬਹੁਤ ਆਸਾਨ ਹੈ। ਤੇ ਆਪਾਂ ਰਾਇਤਾ ਬਣਾਉਣ ਲਈ ਇੱਕ ਕੱਦੂ ਲਿਆ ਜੀ ਤੇ ਇੱਕ ਕੱਟਿਆ ਹੋਇਆ ਬਰੀਕ ਕੱਟਿਆ ਹੋਇਆ ਪਿਆਜ਼, ਕੁਛ ਮਸਾਲੇ ਤੇ ਇੱਧਰ ਆਪਾਂ ਦਹੀਂ ਲਿਆ ਤੇ ਦਹੀਂ ਆਪਾਂ ਬਿਲਕੁਲ ਤਾਜ਼ਾ ਲਿਆ ਜੀ। ਤੇ ਇਸ ਨੂੰ ਆਪਾਂ ਇਸ ਤਰ੍ਹਾਂ ਪਤਲਾ ਕਰ ਲਿਆ। ਤੇ ਅੱਜ ਆਪਾਂ ਬਿਨਾਂ ਉਬਾਲੇ ਕੱਦੂ ਦਾ ਰਾਇਤਾ ਬਣਾ ਕੇ ਤਿਆਰ ਕਰਾਂਗੇ। ਤੇ ਜਦੋਂ ਆਪਾਂ ਉਬਾਲ ਕੇ ਕੱਦੂ ਦਾ ਰਾਇਤਾ ਬਣਾਉਂਦੇ ਹਾਂ ਤਾਂ ਜੀ ਜਿਹੜੇ ਉਸ ਵਿੱਚ ਪੌਸ਼ਟਿਕ ਤੱਤ ਹੁੰਦੇ ਨੇ, ਉਹ ਸਾਰੇ ਪਾਣੀ ਵਿੱਚ ਨਿਕਲ ਜਾਂਦੇ ਹਨ। ਤੇ ਆਪਾਂ ਬਿਨਾਂ ਉਬਾਲੇ ਕੱਦੂ ਦਾ ਰਾਇਤਾ ਬਣਾ ਕੇ ਤਿਆਰ ਕਰਾਂਗੇ। ਤੇ ਕੱਦੂ ਨੂੰ ਆਪਾਂ ਛਿੱਲ ਕੇ ਕੱਦੂਕਸ ਕਰ ਲੈਂਦੇ ਜੀ ਤੇ ਫਿਰ ਆਪਾਂ ਬਣਾਉਣਾ ਸਟਾਰਟ ਕਰਾਂਗੇ ਜੀ ਕੱਦੂ ਦਾ ਰਾਇਤਾ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਵਧੀਆ ਲੱਗੇ ਤਾਂ ਜਰੂਰ ਦੱਸਣਾ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਤੇ ਇੱਕ ਵਾਰੀ ਜਰੂਰ ਬਣਾਉਣਾ। ਇਹ ਰਾਇਤਾ ਬਣਾਉਣਾ ਬਹੁਤ ਆਸਾਨ ਹੈ ਜੀ। ਲਓ ਜੀ, ਆਪਾਂ ਕੱਦੂ ਕੱਦੂਕਸ ਕਰ ਲਿਆ। ਹੁਣ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਜੀ ਕੱਦੂ ਦਾ ਰਾਇਤਾ ਰੈਸਪੀ। ਇੱਧਰ ਆਪਾਂ ਗੈਸ ਉੱਪਰ ਬਰਤਨ ਰੱਖ ਲਿਆ ਜੀ। ਇਸ ਵਿੱਚ ਇੱਕ ਚਮਚ ਆਪਾਂ ਛੋਟਾ ਚਮਚ ਘਿਓ ਦਾ ਪਾ ਦੇਵਾਂਗੇ ਜੀ। ਘਿਓ ਗਰਮ ਹੋ ਗਿਆ ਜੀ। ਹੁਣ ਆਪਾਂ ਇਸ ਵਿੱਚ ਪਾ ਦਾਂਗੇ ਇੱਕ ਚਮਚ ਜੀਰਾ, ਕੱਟਿਆ ਹੋਇਆ ਪਿਆਜ਼, ਕੱਦੂਕਸ ਕੀਤਾ ਹੋਇਆ ਕੱਦੂ, ਹੁਣ ਆਪਾਂ ਇਸ ਨੂੰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ ਜੀ, ਬਿਲਕੁਲ ਸਿਮ ਗੈਸ ਕਰਕੇ। ਫਲੇਮ ਬਿਲਕੁਲ ਸਿਮ ਰੱਖਣਾ ਜੀ। ਤੇ ਦੋ ਦੋ ਸਕਿੰਟ ਆਪਾਂ ਇਸ ਨੂੰ, ਬਸ ਇੱਕ ਮਿੰਟ ਪਕਾ ਲਿਓ ਜੀ ਤੁਸੀਂ, ਬਸ ਦੇਖ ਲਿਓ ਵਿੱਚ ਦੀ। ਤੇ ਆਪਾਂ ਸਿਮ ਤੇ ਇਹਨਾਂ ਨੂੰ ਪੱਕਣ ਦੇਵਾਂਗੇ ਜੀ ਕੱਦੂ ਨੂੰ। ਲਓ ਜੀ, ਆਪਾਂ ਚੈੱਕ ਕਰਦੇ ਹਾਂ ਕੱਦੂ। ਕੱਦੂ ਆਪਣਾ ਪੱਕ ਗਿਆ ਜੀ। ਗੈਸ ਆਪਾਂ ਆਫ ਕਰ ਦਾਂਗੇ ਤੇ ਠੰਡਾ ਹੋਣ ਲਈ ਇਸ ਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ ਜੀ। ਲਓ ਜੀ, ਠੰਡਾ ਹੋਣ ਲਈ ਆਪਾਂ ਪਲੇਟ ਵਿੱਚ ਕੱਢ ਲਿਆ। ਜਦੋਂ ਠੰਡਾ ਹੋ ਗਿਆ, ਫਿਰ ਆਪਾਂ ਇਸ ਨੂੰ ਦਹੀਂ ਵਿੱਚ ਮਿਕਸ ਕਰਾਂਗੇ ਜੀ ਤੇ ਰਾਇਤਾ ਕਰਾਂਗੇ ਤਿਆਰ। ਲਓ ਜੀ, ਰਾਇਤਾ, ਸੌਰੀ ਜੀ, ਕੱਦੂ ਆਪਣਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਸ ਨੂੰ ਦਹੀਂ ਵਿੱਚ ਪਾ ਦੇਵਾਂਗੇ ਜੀ। ਮਿਕਸ ਕਰ ਦਾਂਗੇ ਜੀ। ਮਿਕਸ ਕਰ ਲਈ ਸਾਰਾ ਕੱਦੂ ਵਿੱਚ। ਹੁਣ ਆਪਾਂ ਇਸ ਵਿੱਚ ਮਸਾਲੇ ਪਾ ਦਾਂਗੇ ਜੀ। ਕਾਲਾ ਨਮਕ, ਚਾਟ ਮਸਾਲਾ, ਕਾਲੀ ਮਿਰਚ ਜੀ। ਬਿਲਕੁਲ ਸਿੰਪਲ ਮਸਾਲੇ ਪਾਵਾਂਗੇ ਜੀ ਆਪਾਂ, ਜ਼ਿਆਦਾ ਮਸਾਲੇ ਕੋਈ ਨਹੀਂ ਪਾਉਂਦੇ। ਸਾਰੇ ਮਸਾਲੇ ਮਿਕਸ ਕਰ ਦੇਵਾਂਗੇ। ਹੁਣ ਉਸ ਉੱਪਰ ਪਾ ਦਾਂਗੇ ਜੀ ਆਪਾਂ ਲਾਲ ਮਿਰਚ ਪਾਊਡਰ। ਲਓ ਜੀ, ਕੱਦੂ ਦਾ ਰਾਇਤਾ ਬਣ ਕੇ ਬਿਲਕੁਲ ਤਿਆਰ ਹੈ ਜੀ। ਜੇ ਤੁਸੀਂ ਇਸ ਤਰੀਕੇ ਨਾਲ ਰਾਇਤਾ ਬਣਾਓਗੇ ਤਾਂ ਜੀ ਸਾਰੇ ਤਰੀਕੇ ਭੁੱਲ ਜਾਓਗੇ ਜੀ, ਕਿਉਂਕਿ ਜਦੋਂ ਆਪਾਂ ਉਬਾਲ ਕੇ ਕੱਦੂ ਬਣਾਉਂਦੇ ਹਾਂ ਤਾਂ ਸਾਰੇ ਪੌਸ਼ਟਿਕ ਤੱਤ ਪਾਣੀ ਵਿੱਚ ਨਿਕਲ ਜਾਂਦੇ ਨੇ ਕੱਦੂ ਦੇ। ਤਾਂ ਤੁਸੀਂ ਇਸ ਤਰੀਕੇ ਨਾਲ ਬਣਾਓ ਤੇ ਬਹੁਤ ਹੀ ਠੰਡਾ ਗਰਮੀਆਂ ਵਿੱਚ ਰਾਇਤਾ ਹੁੰਦਾ ਜੀ ਤੇ ਤਸੀਰ ਠੰਡੀ ਹੁੰਦੀ ਹੈ ਜੀ, ਸਰੀਰ ਨੂੰ ਵੀ ਠੰਡਕ ਦਿੰਦਾ ਜੀ। ਜੇ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਦੀ ਰੈਸਪੀ ਇੰਨੀ ਹੀ। ਕੱਲ੍ਹ ਨੂੰ ਮਿਲਾਂਗੇ ਆਪਾਂ ਕਿਸੇ ਨਿਊ ਰੈਸਪੀ ਨਾਲ ਜੀ। ਤਬ ਤੱਕ ਲਈ ਬਾਏ ਬਾਏ ਜੀ।